ਸਵਾਗਤ ਆ ਬਾਈ ਜੀ ਤੁਹਾਡਾ ਅੱਜ ਦੀ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਟਮਾਟਰ ਦੀ ਖੇਤੀ ਬਾਰੇ, ਕਿਉਂਕਿ ਟਮਾਟਰ ਦੀ ਖੇਤੀ ਹੈ ਜਿਹੜੀ ਹੁਣ ਇਹ ਸਿਆਲ ਦੀ ਫਸਲ ਆ। ਦੇਖੋ ਤੁਸੀਂ, ਅੱਜ ਅਸੀਂ ਇੱਕ ਕਿਸਾਨ ਵੀਰ ਦੇ ਖੇਤਾਂ ਦੇ ਵਿੱਚ ਪਹੁੰਚੇ ਹੋਏ ਹਾਂ, ਜਿਹੜੇ ਕਿ ਟਮਾਟਰ ਦੀ ਖੇਤੀ ਦੇ, ਇਹਨਾਂ ਨੇ ਬਾਈ ਜੀ ਟਮਾਟਰ ਦੇ ਲਾਏ ਹੋਏ ਨੇ 4 ਕਿੱਲੇ, ਤੇ 4 ਕਿੱਲਿਆਂ ਦੇ ਵਿੱਚ ਇਹਨਾਂ ਦਾ ਟਮਾਟਰ ਹੀ ਟਮਾਟਰ ਖੜਿਆ ਆ। ਦੇਖੋ, ਤਰਪਾਲਾਂ ਪਾ ਕੇ, ਪੇਪਰ ਪਾ ਕੇ ਔਲੀਆਂ ਤੇ ਫਿਰ ਇਹਨਾਂ ਨੇ ਟਮਾਟਰ ਲਾਇਆ ਹੋਇਆ, ਠੀਕ ਹੈ। ਬਾਕੀ ਤੁਸੀਂ ਜਿਹੜੇ ਹਿਸਾਬ ਨਾਲ ਮਤਲਬ ਕਿ ਟਮਾਟਰ ਦੀ ਖੇਤੀ ਦੇਖ ਸਕਦੇ ਹੋ। ਆ ਦੇਖੋ ਬਾਈ, ਹੁਣ ਜਿਹੜੇ ਬੂਟੇ ਖਾਲਾਂ 'ਚ ਗਿਰੇ ਹੋਏ ਨੇ, ਇਹਨਾਂ ਨੂੰ ਸਾਰਿਆਂ ਨੂੰ ਪੇਪਰ ਦੇ ਉੱਪਰ ਰੱਖ ਰਿਹਾ, ਯਾਨੀ ਕਿ ਔਲੀਆਂ ਦੇ ਉੱਤੇ ਬੂਟਿਆਂ ਨੂੰ ਚੱਕ ਚੱਕ ਕੇ ਰੱਖ ਰਿਹਾ ਤਾਂ ਕਿ ਫਸਲ ਨਾ ਖਰਾਬ ਹੋਵੇ ਟਮਾਟਰ ਦੀ, ਹੈ ਨਾ। ਹੁਣ ਅੱਗੇ ਅੱਗੇ ਕੋਰਾ ਪੈਣਾ, ਠੰਡ ਪੈਣੀ ਆ, ਤਾਂ ਜਿਹੜਾ ਟਮਾਟਰ ਦਾ ਜਿਹੜਾ ਬੂਟਾ ਉਹ ਟੁੱਟ ਵੀ ਜਾਂਦਾ ਹੈ, ਕਿਉਂਕਿ ਫਲ ਬਹੁਤ ਪੈਂਦਾ ਬੂਟੇ ਨੂੰ। ਤਾਂ ਹੁਣ ਤੁਹਾਨੂੰ ਮੈਂ ਨੈਕਸਟ ਖੇਤ ਦੇ ਵਿੱਚ ਲੈ ਕੇ ਜਾ ਰਿਹਾ। ਦੇਖੋ ਕਿੰਨੀ ਵਧੀਆ ਟਮਾਟਰ ਦੀ ਫਸਲ ਇਹਨਾਂ ਨੇ ਤਿਆਰ ਕੀਤੀ ਹੋਈ ਹੈ। ਨਾ ਕੋਈ ਕਬਾੜ ਹੈਗਾ ਖੇਤ ਦੇ ਵਿੱਚ, ਨਾ ਕੋਈ ਘਾਹ ਹੈਗਾ, ਸਿਰਫ ਓਨਲੀ ਟਮਾਟਰ ਦੇ ਬੂਟੇ ਹੀ ਨਜ਼ਰ ਦਿਖ ਰਹੇ ਨੇ ਸਾਰੇ ਪਾਸੇ। ਤੇ ਬਾਈ ਦਾ ਬਹੁਤ ਸਾਲਾਂ ਦਾ ਐਕਸਪੀਰੀਅੰਸ ਆ ਟਮਾਟਰ ਦੀ ਖੇਤੀ ਦੇ ਵਿੱਚ। ਹਰ ਸਾਲ ਹੀ ਮਤਲਬ ਇਹ ਆਹ ਗੋਭੀ ਦੇਖੋ, ਬੰਦ ਗੋਭੀ ਲਾਈ ਹੋਈ ਆ ਵੱਟਾਂ ਦੇ ਉੱਤੇ। ਹਰ ਸਾਲ ਹੀ ਇਹ ਮਤਲਬ ਟਮਾਟਰ ਦੇ 2, 3, 3-4 ਕਿੱਲੇ ਟਮਾਟਰਾਂ ਦੇ ਲਾਉਂਦਾ ਹੈ। ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਤਾਂ 1-2 ਕਿੱਲਾ ਤਾਂ ਇਹ ਪੱਕਾ ਟਮਾਟਰਾਂ ਦਾ ਲਾਉਂਦਾ। ਦੇਖੋ, ਫਲ ਦੇਖੋ ਬਾਈ ਜੀ ਤੁਸੀਂ ਟਮਾਟਰਾਂ ਦਾ। ਆਹ ਦੇਖੋ, ਬੂਟੇ ਭਰੇ ਪਏ ਨੇ। ਆਪਾਂ ਹੱਥ ਲਾਈਏ ਨਾ, ਬੂਟੇ ਟੁੱਟਦੇ ਨੇ ਬੂਟੇ, ਇੰਨਾ ਕੁ ਫਲ ਪਿਆ ਹੋਇਆ ਟਮਾਟਰਾਂ ਨੂੰ। ਆਹ ਦੇਖੋ, ਗੁੱਛੇ ਗੁੱਛੇ ਲੱਗੇ ਹੋਏ ਨੇ ਟਮਾਟਰਾਂ ਦੇ। ਦੇਖੋ, ਆਹ ਹੁਣ ਪੱਕ ਰਿਹਾ ਲਾਲ ਟਮਾਟਰ, ਹੁਣ ਪੱਕ ਕੇ ਅੱਗੇ ਮਤਲਬ ਸੀਜ਼ਨ ਚੱਲ ਪਿਆ। ਜੇ ਮੈਂ ਮੰਡੀ ਦੀ ਗੱਲ ਕਰਾਂ ਤਾਂ ਜਿਹੜਾ ਮੰਡੀ ਦਾ ਰੇਟ ਹੈ ਟਮਾਟਰ ਦਾ, ਮੰਡੀ ਦੇ ਵਿੱਚ ਇਹਦਾ ਕੀ ਪ੍ਰਾਈਸ ਚੱਲ ਰਿਹਾ ਟਮਾਟਰ ਦੀ ਫਸਲ ਦਾ, ਤਾਂ 30 ਤੋਂ 35 ਰੁਪਏ ਕਿੱਲੋ ਜਿਹੜਾ ਮੰਡੀ ਦਾ ਰੇਟ ਹੈਗਾ ਟਮਾਟਰ ਦਾ, ਉਹ ਇਸ ਟਾਈਮ ਚੱਲ ਰਿਹਾ। ਦੇਖੋ, ਲਾਲ ਹੋਣੇ ਸ਼ੁਰੂ ਹੋ ਗਏ ਨੇ। ਹੁਣ ਇਹ ਹਜੇ ਮਤਲਬ ਕਿ ਤੜਾਈ ਇਹਨਾਂ ਨੇ ਸ਼ੁਰੂ ਨਹੀਂ ਕੀਤੀ, ਇਹ ਪਹਿਲੀ ਤੜਾਈ ਹੋਏਗੀ। ਆਪਾਂ ਇਹਦੀ ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦੇਖੋ, ਸਿਰਫ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਆਪਣੇ ਖੇਤਾਂ ਦੇ ਵਿੱਚ ਤੁਸੀਂ ਵੀ ਜੇਕਰ ਤੁਹਾਡੇ ਕੋਲ ਕਿੱਲਾ 2 ਕਿੱਲਾ ਹੈਗਾ ਤਾਂ ਤੁਸੀਂ ਵੀ ਸਬਜ਼ੀ ਦਾ ਥੋੜ੍ਹਾ ਜਿਹਾ ਰਿਸਕ ਲਿਆ ਕਰੋ, ਸਬਜ਼ੀ ਦੀ ਫਸਲ ਕਰਿਆ ਕਰੋ। ਬਹੁਤ ਕਮਾਈ ਆ ਸਬਜ਼ੀ ਦੀ ਫਸਲ ਦੇ ਵਿੱਚ, ਕਰਦੇ ਨੇ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਕਣਕ ਜੀਰੀ ਤੋਂ ਇਲਾਵਾ ਮਤਲਬ ਕਿ ਇਕੱਲੀ ਸਬਜ਼ੀ ਦੀ ਖੇਤੀ ਦੇ ਵਿੱਚੋਂ ਮੁਨਾਫਾ ਕੱਢਦੇ ਨੇ। ਆ ਦੇਖੋ, ਲਾਲ ਹੋਣਾ ਸਟਾਰਟ ਹੋ ਗਿਆ ਟਮਾਟਰ। ਤੇ ਯਾਰ ਸਬਜ਼ੀ ਵਰਗੀ ਤਾਂ ਖੇਤੀ ਨਹੀਂ, ਹਨਾ। ਤੇ ਬਹੁਤ ਅੱਛੀ ਫਸਲ ਹੈ ਬਾਈ ਦੀ। ਤੇ ਵੀਡੀਓ ਚੰਗੀ ਲੱਗੀ ਬਾਈ ਜੀ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਤਾਂ ਕਿ ਅਸੀਂ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਪਾਉਂਦੇ ਰਹੀਏ। Thank you.